ਕੀ ਗੱਲ ਹੋਈ ਸਰਾਪਾੜ ਹੋ ਗਿਆ ਬੜੀ ਮੁਸ਼ਕਲ ਦੇ ਨਾਲ ਅਸੀਂ ਕਰਜ਼ਾ ਚੁੱਕ ਕੇ ਲਿਮਟਾਂ ਬਣਾ ਆਏ ਉਹ ਬੱਚੇ ਨੂੰ ਬਾਹਰ ਭੇਜਿਆ ਕਿ ਕਮਾਈ ਕਰੇਗਾ ਆਪਣੇ ਪੈਰਾਂ 'ਤੇ ਖੜ ਹੋ ਜਾਣਗੇ ਗਿਆ ਆ ਉਥੇ ਕੰਮ ਵਰਕ ਪਰਮਿਟ ਵੀ ਮਿਲ ਗਿਆ ਲਾਇਸੈਂਸ ਵੀ ਬਣ ਗਿਆ ਉਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਨਾਲ ਜੁੜਿਆ ਆ ਤੇ ਗੁਰਦਰਾ ਸਾਹਿਬ ਮੱਥਾ ਟੇਕਣ ਆਪਣੇ ਸਾਥੀਆਂ ਨਾਲ ਗਿਆ ਆ ਉਹਨਾਂ ਨੂੰ ਉਥੇ ਉਹ ਤਾਰ ਦਿੱਤਾ ਤੇ ਆਪ ਆਪਣੇ ਕੰਮ ਵਾਸਤੇ ਆਪਣੇ ਘਰ ਨੂੰ ਆ ਰਿਹਾ ਸੀ ਰਸਤੇ ਦੇ ਵਿੱਚ ਕੋ ਟਰਾਲਾ ਆਗੋਂ ਆ ਰਿਹਾ ਸੀ ਉਹ ਟਰਾਲੇ ਦੇ ਨਾਲ ਨਾਲ ਟੱਕਰ ਹੋ ਗਈ ਆ ਜਿਸ ਦੀ ਮੌਕੇ ਤੇ ਮੌਤ ਹੋ ਗਈ ਹੁਣ ਕੀ ਮੰਗ ਹੁਣ ਸਾਡੀ ਇਹੋ ਹੀ ਮੰਗ ਹੈ ਇਹੋ ਹੀ ਬੇਨਤੀ ਤੇ ਤਰਲਾ ਹੈ ਸਾਰੇ ਪਰਵਾਦ ਦਾ ਕਿ ਸਾਡਾ ਬੱਚਾ ਦਿਲਆਸ਼ ਸਾਡੇ ਪਿੰਡ ਇਮਰਾਹੀਮਪੁਰਾ ਤਸੀਲ ਲਈ ਨਾਲਾ ਵਿਖੇ ਇੱਥੇ ਭੇਜ ਦੇ ਅਸੀਂ ਉਹਦਾ ਉਹਦੀ ਜੰਮਨ ਫੁਮੀ ਦੇ ਵਿੱਚ ਸਸਕਾਰ ਕਰ ਸਕੇ ਅੰਤਮ ਦਰਸ਼ਨ ਕਰ ਲਈਏ ਤਾਂ ਕਿ ਸਾਨੂੰ ਕੋਈ ਤਰਵਾਸ ਹੋ ਜਾ ਗਏ ਹੀ ਉਹ ਹੀ ਬੇਨਤੀ ਕਰਦੇ ਸਾਡੀ ਇਹੋ ਹੀ ਮੰਗ ਕਰਦੇ ਉਹ ਮਤਵਲ ਇਤਨਾ ਬਾਹਰ ਗਿਆ ਹੀ ਇਹ ਤੇ ਉੱਥੇ ਜਾ ਕੇ ਕੋਈ ਛੜਕਾ ਹਾਦਸੇ ਦੇ ਵਿੱਚ ਉਹਦੀ ਐਕਸੀਡੈਂਟ ਹੋ ਗਿਆ ਤੇ ਮੌਤ ਹੋ ਗਈ ਹੈ ਕਿਹੜੇ ਦੇਸ਼ ਗਿਆ ਜੀ ਅਮਰੀਕਾ ਦੇ ਵਿੱਚ ਜੀ ਤੇ ਕਿਹੜੇ ਹਾਲਾਤਾਂ ਚ ਭੇਜਿਆ ਸੀਗਾ ਆਪਣਾ ਹਾਲਾਤਾਂ ਇਤਰਾਹੀ ਮਤਲਬ ਕਰਜ਼ਾ-ਕਰਜ਼ਾ ਚੋਂ ਕੇ ਮਤਲਬ ਭੇਜਿਆ ਉਹਦੇ ਵੀ ਚਲੋ ਆਪਣੀ ਕੋ ਘਰ ਦੀ ਜਿਹੜੀ ਹਾਲਤ ਹੈ ਠੀਕ ਹੋ ਜੇਗੀ ਥੋੜੀ ਇਹ ਤੇ ਉੱਥੇ ਜਾ ਕੇ ਆ ਪਾਣਾ ਵਾਤਰ ਵਾਪਰ ਗਿਆ ਤੇ ਇਸ ਕਰਕੇ ਅਸੀਂ ਸਰਕਾਰ ਕਰੀ ਮੰਗ ਕਰਦੇ ਆ ਕਿ ਸਾਡੀ ਡੱਡ ਬਾੜੀ ਜਿਹੜੀ ਉਹ ਕਿਸੇ ਭੇਜੀ ਜਾਵੇ ਘਰ ਕਿ ਜਿਉਂ ਅਸੀਂ ਉਸ ਦਾ ਦਰਸ਼ਨ ਕਰ ਚੁੱਕੀ ਹੈ ਤੇ ਕੋਈ ਤੁਹਾਡੀ ਆਪ ਲਾਸਟ ਸਮੇਂ ਤੁਹਾਡਾ ਨਾਲ ਗੱਲ ਹੋਈ ਹੋਵੇ ਕੋਈ ਮੇਰੇ ਨਾਲ ਪਰਸੋਂ ਗੱਲ ਹੋਈ ਇੱਕ ਦਿਨ ਪਹਿਲਾਂ ਇਹਦੇ ਮੌਤ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਗੱਲ ਹੋਈ ਹੈ ਕੀ ਕਹਿੰਦਾ ਸੀ ਠੀਕ ਠਾਕ ਰਾਜੀ ਬਾਜੀ ਪੁੱਛਿਆ ਘਰ ਦਾ ਹਾਲਚਲ ਪੁੱਛਿਆ ਮੰਮੀ ਨਾਲ ਗੱਲ ਕਰਾ ਦੇ ਉਹਨੂੰ ਹੀ ਹਾਲਚਲ ਪੁੱਛਿਆ ਕੀ ਕਾਰੋਬਾਰ ਕਰਨ ਦੇ ਮਨਖੇਤਰਾ ਕਣਕ-ਕਣਕ ਦੀ ਬਾਢੀ ਪਈ ਆ ਕਣਕ-ਕਣਕ ਕੱਟ ਰਿਆ ਪੰਜ-ਛੇ ਮਿੰਟ ਗੱਲ ਹੋਈ ਮੁੜ ਕੇ ਆਪਣੇ ਭਰਾ ਨਾਲ ਨੇ ਦੋ ਢਾਈ ਘੰਟੇ ਗੱਲ ਕੀਤੀ ਕੱਲ ਜਦੋਂ ਮਰਨ ਤੋਂ ਪਹਿਲਾਂ ਤੇ ਹੁਣ ਸਰਕਾਰ ਕੋਈ ਮੰਗ ਕਰ ਦੇ ਸਰਕਾਰ ਕੋ ਅਸੀਂ ਇਹੀ ਹੋਈ ਮੰਗ ਕਰਦੇ ਆ ਕਿ ਉਸ ਦੀ ਜੜੀ ਆ ਵਾਪਸ ਉਹਨੂੰ ਭੇਜਿਆ ਜਾਏ ਘਰ ਬਲੱਡ ਬਾਡੀ ਕਿਉਂ ਜੋ ਪਰਿਵਾਰ ਆ ਸਾਰਾ ਮਤਲਬ ਦਰਸ਼ਨ ਕਰ ਲਏ ਇਹ ਸਾਡੀ ਤੇ ਇਹੀ ਮੰਗ ਜੀ ਸਰਕਾਰ ਕਰੇ